ਮਹਾਰਾਜ, ਠੀਕ ਠਾਕ ਹੋ? ਚੜ੍ਹਦੀ ਕਲਾ?
ਚੜ੍ਹਦੀ ਕਲਾ ਮਹਾਰਾਜ।
ਬਹੁਤ ਅੱਛਾ ਲੱਗਿਆ ਮਹਾਰਾਜ, ਤੁਸੀਂ ਸਾਰੇ ਪਹੁੰਚੇ ਹੋ।
ਹਾਂਜੀ ਮਹਾਰਾਜ ਜੀ। ਤੇ ਬਾਕੀ ਮਹਾਰਾਜ ਜੀ, ਆਪ ਜੀ ਕਿਸਾਨਾਂ ਦੀ ਚੜ੍ਹਦੀ ਕਲਾ ਲਈ ਸੱਚੇ ਪਾਤਸ਼ਾਹ ਮੋਰਚਾ ਫਤਿਹ ਕਰਨ ਤੇ ਆਪ ਜੀ ਜ਼ਰੂਰ ਅਰਦਾਸ ਕਰਿਓ ਮਹਾਰਾਜ।
ਹਾਂਜੀ ਮਹਾਰਾਜ, ਤਕਰੀਬਨ ਤਾਂ ਜੀ ਪਿਛਲੇ ਜਿਹੜੀ ਆ ਜੀ ਉਹ ਕਾਫੀ ਸਮੇਂ ਤੋਂ ਜਿੰਨੀ ਵੀ ਸੰਗਤ ਜਿਹੜੀ ਆ ਦਰਬਾਰ ਦੇ ਵਿੱਚ ਪਹੁੰਚਦੀ ਆ, ਜੀ। ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਮੈਂ ਕਿ ਆਪੋ ਆਪਣੇ ਨੇੜੇ ਤੇੜੇ ਦੇ ਗੁਰੂ ਘਰਾਂ ਦੇ ਵਿੱਚ, ਜੀ। ਕਿਸਾਨਾਂ ਦੀ ਚੜ੍ਹਦੀ ਕਲਾ ਦੇ ਲਈ, ਜੀ। ਸਾਰੀ, ਜੀ। ਦੇਗ ਤਿਆਰ ਕਰਕੇ, ਦੇਗਾਂ ਤਿਆਰ ਕਰਾ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਗੁਰੂ ਸਾਹਿਬ ਦੀ ਪਾਵਨ ਹਜ਼ੂਰੀ ਦੇ ਵਿੱਚ, ਜੀ। ਅਰਦਾਸਾਂ ਕਰਨ। ਜੀ। ਔਰ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਜੀ। ਔਰ ਦੇਸ਼ ਕੌਮ ਦਾ ਸਤਿਗੁਰੂ ਭਲਾ ਕਰਨ।
ਸੱਚ ਜੀ।
ਔਰ ਕਿਸਾਨਾਂ ਦੀ ਜਿਹੜੀ ਹੈ ਉਹ ਚੜ੍ਹਦੀ ਕਲਾ ਹੋਵੇ।
ਹਾਂ ਜੀ ਮਹਾਰਾਜ, ਹੈ ਤਾਂ ਚਲੋ ਅਰਦਾਸ ਹੀ, ਆਪਾਂ ਅਰਦਾਸ ਹੀ ਕਰ ਸਕਦੇ ਹਾਂ।
ਕਾਫੀ ਸਮੇਂ ਤੋਂ ਮਹਾਰਾਜ, ਜਿੰਨੀ ਵੀ ਸੰਗਤ ਤਕਰੀਬਨ ਆਉਂਦੀ ਹੈ ਜੀ, ਤੇ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਮਹਾਰਾਜ, ਗੁਰੂ ਸਾਹਿਬ ਕਿਰਪਾ ਕਰਨ।
ਜੀ ਮਹਾਰਾਜ। ਜੀ।
ਔਰ ਜਿਹੜੀ ਹੈ ਸਭ ਨੂੰ ਚੜ੍ਹਦੀ ਕਲਾ ਬਖਸ਼ਣ, ਸੁਮੱਤ ਬਖਸ਼ਣ, ਗੁਰੂ ਸਾਹਿਬ ਕਿਰਪਾ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ। ਮੈਂ ਸੰਗਤ ਨੂੰ ਤਾਂ ਮਹਾਰਾਜ ਕਾਫੀ ਸਮੇਂ ਤੋਂ ਜਿਹੜੀ ਉਹ ਬੇਨਤੀ ਕਰਦਾ ਹਾਂ ਕਿ ਆਪੋ ਆਪਣੇ ਪਿੰਡਾਂ 'ਚ ਨਹੀਂ, ਨੇੜੇ ਤੇੜੇ ਦੇ ਗੁਰੂ ਘਰਾਂ ਦੇ ਵਿੱਚ ਜਿਹੜੇ ਵੀ ਨੇੜੇ ਤੇੜੇ ਪੈਂਦੇ ਨੇ, ਹਾਂਜੀ। ਤੇ ਦੇਗ ਤਿਆਰ ਕਰਾ ਕੇ ਮਹਾਰਾਜ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਿਸਾਨਾਂ ਦੀ ਜਿਹੜੀ ਆ ਉਹ ਚੜ੍ਹਦੀ ਕਲਾ ਦੀ ਅਰਦਾਸ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਜੀ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ।
ਇਹ ਆਪ ਜੀ ਦਾ ਬਹੁਤ ਵਧੀਆ ਸੁਨੇਹਾ ਮਹਾਰਾਜ, ਜਿਵੇਂ ਨਾ ਦੇਗਾਂ ਤਿਆਰ ਕਰਾ ਕੇ ਅਸੀਂ ਵੀ ਮਹਾਰਾਜ ਹੁਣ ਦੀਵਾਨਾਂ ਵਿੱਚ ਇਦਾਂ ਹੀ ਸੰਗਤ ਨੂੰ ਕਵਾਂਗੇ ਵੀ ਭਾਈ ਆਪਣੇ
ਹਾਂਜੀ ਮਹਾਰਾਜ, ਅਰਦਾਸ ਤਾਂ ਮਹਾਰਾਜ, ਅਰਦਾਸ 'ਚ ਤਾਂ ਬਹੁਤ ਸ਼ਕਤੀ ਹੈ ਮਹਾਰਾਜ।
ਹਾਂਜੀ, ਹਾਂਜੀ।
ਅਰਦਾਸ, ਜਦੋਂ ਅਰਦਾਸਾਂ ਹੁੰਦੀਆਂ ਨੇ ਜੀ, ਫਿਰ ਮਹਾਰਾਜ ਦੇ ਚਰਨਾਂ 'ਚ ਪ੍ਰਵਾਨ ਹੁੰਦੀਆਂ ਨੇ।
ਹਾਂਜੀ, ਮਹਾਰਾਜ ਲਾਉਂਦੇ, ਬੇੜਾ ਬੰਨੇ ਲਾਉਂਦੇ ਆ।
ਫਿਰ ਕੀਤੀ ਅਰਦਾਸ ਮਹਾਰਾਜ, ਗੁਰੂ ਘਰ ਦੇ ਵਿੱਚ ਕੀਤੀ ਅਰਦਾਸ ਫਿਰ ਅਰਜ਼ੀ ਦਾ ਰੂਪ ਲੈ ਕੇ ਜੀ, ਫਿਰ ਉਹ ਪ੍ਰਵਾਨ ਹੁੰਦੀ ਹੈ ਮਹਾਰਾਜ।
ਜੀ, ਜੀ ਮਹਾਰਾਜ।
ਤੇ ਗੁਰੂ ਸਾਹਿਬ ਮਿਹਰ ਕਰਦੇ ਨੇ ਜੀ ਫਿਰ।
ਹਾਂਜੀ, ਹਾਂਜੀ, ਹਾਂਜੀ।
ਸੋ ਮੈਂ ਤਾਂ ਬੇਨਤੀ ਕਰਦਾ ਹੁੰਦਾ ਮਹਾਰਾਜ।
ਨਹੀਂ ਮਹਾਰਾਜ, ਚੰਗੀ ਗੱਲ ਹੈ ਮਹਾਰਾਜ।
ਹਾਂਜੀ, ਗੁਰੂ ਸਾਹਿਬ ਕਿਰਪਾ ਕਰਨ।
ਜੀ ਮਹਾਰਾਜ।
ਕਿਸਾਨਾਂ ਦੀ ਮਹਾਰਾਜ ਚੜ੍ਹਦੀ ਕਲਾ ਰਵੇ।
ਜੀ, ਜੀ।
ਕੁੱਲ ਦੇਸ਼ ਕੌਮ ਦਾ ਭਲਾ ਹੋਵੇ ਮਹਾਰਾਜ।
ਜੀ, ਜੀ ਮਹਾਰਾਜ।
ਸਰਬੱਤ ਦਾ ਭਲਾ ਹੋਵੇ। ਜੀ। ਸੱਚੇ ਪਾਤਸ਼ਾਹ ਮਿਹਰ ਕਰਨ। ਹੋਰ ਸੁਣਾਓ ਜੀ, ਤੁਸੀਂ ਠੀਕ ਠਾਕ?
ਹਾਂਜੀ ਮਹਾਰਾਜ, ਚੜ੍ਹਦੀ ਕਲਾ, ਆਪ ਜੀ ਦੇ ਦਰਸ਼ਨ ਹੋ ਗਏ।
ਚਲੋ ਮਹਾਰਾਜ, ਤਾਂ ਚੰਗਾ ਲੱਗਿਆ ਤੁਸੀਂ ਸਾਰੇ ਪਹੁੰਚੇ ਹੋ।
ਹਾਂਜੀ, ਹਾਂਜੀ।
ਗੁਰੂ ਕਿਰਪਾ ਕਰਨ। ਮਹਾਰਾਜ, ਠੀਕ ਠਾਕ ਹੋ? ਚੜ੍ਹਦੀ ਕਲਾ?
ਚੜ੍ਹਦੀ ਕਲਾ ਮਹਾਰਾਜ।
ਬਹੁਤ ਅੱਛਾ ਲੱਗਿਆ ਮਹਾਰਾਜ, ਤੁਸੀਂ ਸਾਰੇ ਪਹੁੰਚੇ ਹੋ।
ਹਾਂਜੀ ਮਹਾਰਾਜ ਜੀ। ਤੇ ਬਾਕੀ ਮਹਾਰਾਜ ਜੀ, ਆਪ ਜੀ ਕਿਸਾਨਾਂ ਦੀ ਚੜ੍ਹਦੀ ਕਲਾ ਲਈ ਸੱਚੇ ਪਾਤਸ਼ਾਹ ਮੋਰਚਾ ਫਤਿਹ ਕਰਨ ਤੇ ਆਪ ਜੀ ਜ਼ਰੂਰ ਅਰਦਾਸ ਕਰਿਓ ਮਹਾਰਾਜ।
ਹਾਂਜੀ ਮਹਾਰਾਜ, ਤਕਰੀਬਨ ਤਾਂ ਜੀ ਪਿਛਲੇ ਜਿਹੜੀ ਆ ਜੀ ਉਹ ਕਾਫੀ ਸਮੇਂ ਤੋਂ ਜਿੰਨੀ ਵੀ ਸੰਗਤ ਜਿਹੜੀ ਆ ਦਰਬਾਰ ਦੇ ਵਿੱਚ ਪਹੁੰਚਦੀ ਆ, ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਮੈਂ ਕਿ ਆਪੋ ਆਪਣੇ ਨੇੜੇ ਤੇੜੇ ਦੇ ਗੁਰੂ ਘਰਾਂ ਦੇ ਵਿੱਚ ਕਿਸਾਨਾਂ ਦੀ ਚੜ੍ਹਦੀ ਕਲਾ ਦੇ ਲਈ ਸਾਰੇ ਦੇਗ ਤਿਆਰ ਕਰਕੇ, ਦੇਗਾਂ ਤਿਆਰ ਕਰਾ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਗੁਰੂ ਸਾਹਿਬ ਦੀ ਪਾਵਨ ਹਜ਼ੂਰੀ ਦੇ ਵਿੱਚ ਅਰਦਾਸਾਂ ਕਰਨ।
ਜੀ। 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 ਜੀ।
ਔਰ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ।
ਜੀ।
ਔਰ ਦੇਸ਼ ਕੌਮ ਦਾ ਸਤਿਗੁਰੂ ਭਲਾ ਕਰਨ।
ਸੱਤ ਜੀ।
ਔਰ ਕਿਸਾਨਾਂ ਦੀ ਜਿਹੜੀ ਹੈ ਉਹ ਚੜ੍ਹਦੀ ਕਲਾ ਹੋਵੇ।
ਹਾਂ ਜੀ ਮਹਾਰਾਜ, ਹੈ ਤਾਂ ਚਲੋ ਅਰਦਾਸ ਹੀ, ਆਪਾਂ ਅਰਦਾਸ ਹੀ ਕਰ ਸਕਦੇ ਹਾਂ।
ਕਾਫੀ ਸਮੇਂ ਤੋਂ ਮਹਾਰਾਜ ਜਿੰਨੀ ਵੀ ਸੰਗਤ ਤਕਰੀਬਨ ਆਉਂਦੀ ਹੈ ਜੀ, ਤੇ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਮਹਾਰਾਜ, ਗੁਰੂ ਸਾਹਿਬ ਕਿਰਪਾ ਕਰਨ।
ਜੀ ਮਹਾਰਾਜ। ਜੀ।
ਔਰ ਜਿਹੜੀ ਹੈ ਸਭ ਨੂੰ ਚੜ੍ਹਦੀ ਕਲਾ ਬਖਸ਼ਣ, ਸੁਮੱਤ ਬਖਸ਼ਣ, ਗੁਰੂ ਸਾਹਿਬ ਕਿਰਪਾ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ। ਮੈਂ ਸੰਗਤ ਨੂੰ ਤਾਂ ਮਹਾਰਾਜ ਕਾਫੀ ਸਮੇਂ ਤੋਂ ਜਿਹੜੀ ਉਹ ਬੇਨਤੀ ਕਰਦਾ ਹੁੰਦਾ ਕਿ ਆਪੋ ਆਪਣੇ ਪਿੰਡਾਂ 'ਚ ਜੀ, ਨੇੜੇ ਤੇੜੇ ਦੇ ਗੁਰੂ ਘਰਾਂ ਦੇ ਵਿੱਚ ਜਿਹੜੇ ਵੀ ਨੇੜੇ ਤੇੜੇ ਪੈਂਦੇ ਨੇ, ਤੇ ਦੇਗ ਤਿਆਰ ਕਰਾ ਕੇ ਮਹਾਰਾਜ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਿਸਾਨਾਂ ਦੀ ਜਿਹੜੀ ਆ ਉਹ ਚੜ੍ਹਦੀ ਕਲਾ ਦੀ ਅਰਦਾਸ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ।
ਹਾਂਜੀ। ਜੀ।
ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ।
ਇਹ ਆਪ ਜੀ ਦਾ ਬਹੁਤ ਵਧੀਆ ਸੁਨੇਹਾ ਮਹਾਰਾਜ, ਜਿਵੇਂ ਨਾ ਦੇਗਾਂ ਤਿਆਰ ਕਰਾ ਕੇ ਅਸੀਂ ਵੀ ਮਹਾਰਾਜ ਹੁਣ ਦੀਵਾਨਾਂ ਵਿੱਚ ਇਦਾਂ ਹੀ ਸੰਗਤ ਨੂੰ ਕਹਾਂਗੇ ਵੀ ਭਾਈ ਆਪਣੇ
ਹਾਂਜੀ ਮਹਾਰਾਜ, ਅਰਦਾਸ ਤਾਂ ਮਹਾਰਾਜ, ਅਰਦਾਸ 'ਚ ਤਾਂ ਬਹੁਤ ਸ਼ਕਤੀ ਹੈ ਮਹਾਰਾਜ।
ਹਾਂਜੀ, ਹਾਂਜੀ।
ਅਰਦਾਸ, ਜਦੋਂ ਅਰਦਾਸਾਂ ਹੁੰਦੀਆਂ ਨੇ ਜੀ, ਫਿਰ ਮਹਾਰਾਜ ਦੇ ਚਰਨਾਂ 'ਚ ਪ੍ਰਵਾਨ ਹੁੰਦੀਆਂ ਨੇ।
ਹਾਂਜੀ, ਮਹਾਰਾਜ ਲਾਉਂਦੇ ਬੇੜਾ ਬੰਨੇ ਲਾਉਂਦੇ ਆ।
ਫਿਰ ਕੀਤੀ ਅਰਦਾਸ ਮਹਾਰਾਜ, ਗੁਰੂ ਘਰ ਦੇ ਵਿੱਚ ਕੀਤੀ ਅਰਦਾਸ, ਫਿਰ ਅਰਜ਼ੀ ਦਾ ਰੂਪ ਲੈ ਕੇ ਜੀ, ਫਿਰ ਉਹ ਪ੍ਰਵਾਨ ਹੁੰਦੀ ਹੈ ਮਹਾਰਾਜ।
ਜੀ, ਜੀ ਮਹਾਰਾਜ।
ਤੇ ਗੁਰੂ ਸਾਹਿਬ ਮਿਹਰ ਕਰਦੇ ਨੇ ਜੀ ਫਿਰ।
ਹਾਂਜੀ, ਹਾਂਜੀ, ਹਾਂਜੀ।
ਸੋ ਮੈਂ ਤਾਂ ਬੇਨਤੀ ਕਰਦਾ ਹੁੰਦਾ ਮਹਾਰਾਜ।
ਨਹੀਂ ਮਹਾਰਾਜ, ਚੰਗੀ ਗੱਲ ਹੈ ਮਹਾਰਾਜ।
ਹਾਂਜੀ, ਗੁਰੂ ਸਾਹਿਬ ਕਿਰਪਾ ਕਰਨ।
ਜੀ ਮਹਾਰਾਜ।
ਕਿਸਾਨਾਂ ਦੀ ਮਹਾਰਾਜ ਚੜ੍ਹਦੀ ਕਲਾ ਰਵੇ।
ਜੀ, ਜੀ।
ਕੁੱਲ ਦੇਸ਼ ਕੌਮ ਦਾ ਭਲਾ ਹੋਵੇ ਮਹਾਰਾਜ।
ਜੀ, ਜੀ ਮਹਾਰਾਜ।
ਸਰਬੱਤ ਦਾ ਭਲਾ ਹੋਵੇ।
ਜੀ।
ਸੱਚੇ ਪਾਤਸ਼ਾਹ ਮਿਹਰ ਕਰਨ। ਹੋਰ ਸੁਣਾਓ ਜੀ, ਤੁਸੀਂ ਠੀਕ ਠਾਕ?
ਹਾਂਜੀ ਮਹਾਰਾਜ, ਚੜ੍ਹਦੀ ਕਲਾ, ਆਪ ਜੀ ਦੇ ਦਰਸ਼ਨ ਹੋ ਗਏ।
ਚਲੋ ਮਹਾਰਾਜ, ਤਾਂ ਚੰਗਾ ਲੱਗਿਆ ਤੁਸੀਂ ਸਾਰੇ ਪਹੁੰਚੇ ਹੋ।
ਹਾਂਜੀ, ਹਾਂਜੀ।
ਗੁਰੂ ਕਿਰਪਾ ਕਰਨ।